ਮੁੱਖ ਖੇਤੀਬਾੜੀ ਅਫਸਰ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਲਾਕ ਖੇਤੀਬਾੜੀ ਅਫਸਰ ਡਾਕਟਰ ਬਲਜਿੰਦਰ ਸਿੰਘ ਸੰਧੂ ਦੀ ਰਹਿਨੁਮਾਈ ਹੇਠ ਬਲਾਕ ਚੁਗਾਵਾਂ ਦੇ ਪਿੰਡ ਲੋਪੋਕੇ ਵਿਖੇ ਕ੍ਰਿਸ਼ੀ ਵਿਗਿਆਨ ਕੇਂਦਰ ਨਾਗ ਕਲਾਂ ਜਹਾਂਗੀਰ ਦੀ ਸਹਾਇਤਾ ਨਾਲ ਬਾਸਮਤੀ ਦੀ ਫਸਲ ਵਿੱਚ ਕੀੜੇ ਮਕੌੜੇ ਅਤੇ ਬਿਮਾਰੀਆਂ ਦੀ ਸਰਬਪੱਖੀ ਰੋਕਥਾਮ ਲਈ ਕੈਂਪ ਲਗਾਇਆ ਗਿਆ। ਇਸ ਕੈਂਪ ਦਾ ਮੁੱਖ ਮਕਸਦ ਅੰਤਰਰਾਸ਼ਟਰੀ ਮਾਪਦੰਡਾਂ ਨੂੰ ਮੇਲ ਖਾਂਦੀ ਬਾਸਮਤੀ ਪੈਦਾ ਕਰਨ ਲਈ ਕਿਸਾਨਾਂ ਨੂੰ ਜਾਗਰੂਕ ਕਰਨਾ ਸੀ। ਇਸ ਕੈਂਪ ਵਿੱਚ ਬੋਲਦਿਆਂ ਡਾਕਟਰ ਆਸਥਾ, ਵਿਗਿਆਨੀ KVK ਨਾਗ ਕਲਾਂ, ਡਾਕਟਰ ਮੁਕੇਸ਼ ਸਹਿਗਲ, ਵਿਗਿਆਨੀ ICAR ਨਵੀਂ ਦਿੱਲੀ ਅਤੇ ਖੇਤੀ ਵਿਗਿਆਨਿਕਾਂ ਨੇ ਕਿਸਾਨਾਂ ਨੂੰ ਜ਼ਹਿਰ ਦੀ ਵਰਤੋਂ ਘਟਾਉਣ ਦੀ ਲੋੜ ਅਨੁਸਾਰ ਵਰਤੋਂ ਕਰਨ ਦੀ ਅਪੀਲ ਕੀਤੀ। ਉਹਨਾਂ ਕਿਸਾਨਾਂ ਨੂੰ ਬਾਸਮਤੀ ਦੀ ਫਸਲ ਉੱਪਰ ਬੈਨ ਹੋਏ 10 ਜ਼ਹਿਰਾਂ ਦੀ ਵਰਤੋਂ ਨਾ ਕਰਨ ਲਈ ਵੀ ਆਖਿਆ। ਡਾਕਟਰ ਬਲਜਿੰਦਰ ਸਿੰਘ ਸੰਧੂ, AO Chogawan ਨੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ ਅਤੇ ਕਿਸਾਨਾਂ ਨੂੰ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਅਨੁਸਾਰ ਚੱਲਣ ਦੀ ਅਪੀਲ ਕੀਤੀ। AEO Simranjeet Singh ਨੇ ਸਟੇਜ ਸੈਕਟਰੀ ਦੀ ਭੂਮਿਕਾ ਨਿਭਾਈ। ਇਸ ਕੈਂਪ ਵਿੱਚ AO Gurjeet Singh, Manvinder Singh, BTM Jatinpal Singh, inspector Jagveer Singh, Harinder Singh, ATM Karanveer Singh, Gurvinder Singh ਅਤੇ ਕਿਸਾਨ ਆਗੂ ਇਸ ਮੌਕੇ ਹਾਜ਼ਰ ਸਨ। ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਕਿਸਾਨ ਸਿਖਲਾਈ ਕੈਂਪ ਬਲਾਕ ਚੁਗਾਵਾਂ ਦੇ ਹੇਠ ਆਉਂਦੇ ਕਸਬਾ ਲੋਪੋਕੇ ਵਿਖੇ ਲਗਾਇਆ ਗਿਆ।
ਪਹਿਲਾਂ ਤੁਹਾਡੇ ਸਾਰੇ ਚੈਨਲ ਵਾਲਿਆਂ ਦਾ ਇੱਥੇ ਆਉਣ ਤੇ ਸਾਡੇ ਕਿਸਾਨ ਸਿਖਲਾਈ ਕੈਂਪ 'ਚ ਤੁਹਾਨੂੰ ਜੀ ਆਇਆਂ, ਧੰਨਵਾਦ ਤੁਹਾਡਾ। ਇਹ ਜਿਹੜਾ ਅੱਜ ਖੇਤੀਬਾੜੀ ਵਿਭਾਗ ਅਤੇ ਕਿਸਾਨ ਭਲਾਈ ਵਿਭਾਗ ਦੇ ਸਹਿਯੋਗ ਦੇ ਨਾਲ ਯੂਨੀਵਰਸਿਟੀ ਦੇ ਨਾਲ ਕੋਲੈਬੋਰੇਸ਼ਨ ਤੌਰ ਤੇ IPM ਦੇ ਜਿਹੜਾ ਪ੍ਰੋਜੈਕਟ ICAR ਦਾ, ਦਿੱਲੀ ਤੋਂ ਸਾਡੇ ਡਾਕਟਰ ਮੁਕੇਸ਼ ਸਹਿਗਲ ਜੀ ਆਏ ਨੇ। ਉਹਨਾਂ ਨੇ IPM ਜਿਹੜੀ ਆਪਾਂ ਬਾਸਮਤੀ ਦੀ ਫਸਲ ਦੇ ਉੱਤੇ IPM ਦੇ ਅਧੀਨ ਜਿਹੜੇ ਕੀੜੇ ਮਕੌੜਿਆਂ ਦਾ ਜਿਹੜਾ ਬਚਾਅ ਕਰਨ ਲਈ ਆਪਾਂ ਉਹਦੇ ਸਬੰਧ 'ਚ ਵੀ ਜ਼ਹਿਰਾਂ ਤੋਂ ਬਗੈਰ ਜਿਹੜੀਆਂ ਦਵਾਈਆਂ, ਉਹ ਉਸ ਤੋਂ ਬਗੈਰ ਜਿਹੜੀ ਬਾਸਮਤੀ ਤਿਆਰ ਕੀਤੀ ਜਾਵੇ। ਤੇ ਸਾਡੀ ਪੰਜਾਬ ਸਰਕਾਰ ਵੱਲੋਂ ਵੀ ਹਦਾਇਤ ਆ ਵੀ 10 ਜਿਹੜੇ ਜ਼ਹਿਰ, ਜਿਹੜੀ ਬਾਸਮਤੀ ਆ, ਜ਼ਹਿਰ ਮੁਕਤ ਬਾਸਮਤੀ ਬਣਾਉਣ ਲਈ 10 ਦਵਾਈਆਂ ਬੈਨ ਲਾਈਆਂ। ਉਹਨਾਂ ਦੀ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ, ਇਹ ਅਪੀਲ ਕੀਤੀ ਵੀ 10 ਦਵਾਈਆਂ ਜਿਹੜੀਆਂ ਜ਼ਹਿਰ ਉਹ ਨਾ ਪਾਈਆਂ ਜਾਣ, ਜਿਹੜੀਆਂ ਉਹਦੇ ਅਲਟਰਨੇਟਿਵ ਆ ਉਹ ਦਵਾਈਆਂ ਪਾਈਆਂ ਜਾਣ, ਤਾਂ ਜੋ ਬਾਸਮਤੀ ਦੀ ਪੈਦਾਵਾਰ ਵਧੀਆ ਬਣਾਈ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।